Rajpura ਦੇ ਸਥਾਨਕ ਅੰਬੇਦਕਰ ਚੌਂਕ ਨਜ਼ਦੀਕ ਸਫਾਈ ਸੇਵਕ ਯੂਨੀਅਨ ਦੇ ਕੌਮੀ ਪ੍ਰਧਾਨ ਹੰਸਰਾਜ ਪਨਵਾੜੀ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਸਮਾਜ ਦੇ ਆਗੂਆਂ ਦੇ ਵੱਲੋਂ ਸ਼੍ਰੀ ਅਯੋਧਿਆ ਨਗਰੀ ਦੇ ਏਅਰਪੋਰਟ ਦਾ ਨਾਂ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਨਾਂ ਤੇ ਰੱਖਣ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਸੋ ਇਸ ਮੌਕੇ ਮੌਜੂਦ ਆਗੂਆਂ ਦੇ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਗੁਜਰਾਤ ਪ੍ਰਦੇਸ਼ ਤੋਂ ਗੋਲਡਨ ਮੈਨ ਵਜੋਂ ਜਾਣੇ ਜਾਂਦੇ ਵਿੱਕੀ ਦਵੇ ਪਹੁੰਚੇ ਨੇ ਅਤੇ ਭਾਜਪਾ ਆਗੂ ਜੋਗਿੰਦਰ ਸਿੰਘ ਚੱਪੜ ਹਾਜ਼ਰ ਰਹੇ। ਇਸ ਮੌਕੇ ਹੋਰ ਕੀ ਕੁਝ ਕਹਿਣਾ ਸੀ ਪ੍ਰਧਾਨ ਹੰਸਰਾਜ, ਵਿੱਕੀ ਦਵੇ ਅਤੇ ਜੋਗਿੰਦਰ ਸਿੰਘ ਚੱਪੜ ਦਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹ ਜਿਹੜੀ ਅੱਜ ਦੀ ਖੁਸ਼ੀ ਹੈਗੀ ਆ ਸਾਨੂੰ, ਅੱਜ ਪੂਰੇ ਵਰਲਡ ਦੇ ਵਿੱਚ ਜਿਹੜੀ ਮਹਾਰਿਸ਼ੀ ਵਾਲਮੀਕੀ ਏਅਰਪੋਰਟ ਦਾ ਜਿਹੜਾ ਨਾਮ ਰੱਖਿਆ ਗਿਆ, ਉਹ ਨਰਿੰਦਰ ਮੋਦੀ ਜੀ ਜਿਹੜੀ ਸਰਕਾਰ ਦੇ ਵਿੱਚ ਉੱਥੇ ਰੱਖਿਆ ਗਿਆ, ਅਯੋਧਿਆ ਜੀ ਦੇ ਵਿੱਚ, ਜਿੱਥੇ ਰਾਮ ਜੀ ਦਾ ਜਿਹੜਾ ਮੰਦਿਰ ਬਣਾਇਆ ਗਿਆ ਅਯੋਧਿਆ ਦੇ ਵਿੱਚ, ਉੱਥੇ ਜਿਹੜਾ ਏਅਰਪੋਰਟ ਜਿਹੜਾ ਉਹਦਾ ਨਾਮ ਰੱਖਿਆ ਗਿਆ ਰਿਸ਼ੀ ਵਾਲਮੀਕੀ ਏਅਰਪੋਰਟ। ਉਸਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਉਸ ਸਰਕਾਰ ਨੂੰ, ਆਪਣਾ ਨਰਿੰਦਰ ਮੋਦੀ ਦੀ ਸਰਕਾਰ ਨੂੰ, ਬੀਜੇਪੀ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਮਾਜ ਦਾ ਸਿਰ ਉੱਚਾ ਚੱਕਿਆ। ਜਿਵੇਂ ਕਿ ਅੰਮ੍ਰਿਤਸਰ ਦੇ ਵਿੱਚ ਵਾਲਮੀਕੀ ਤੀਰਥ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਉੱਥੇ ਨੀਂਹ ਪੱਥਰ ਰੱਖ ਕੇ ਆਹ ਤੀਰਥ ਸਾਨੂੰ ਘੁੰਮਣ ਵਾਸਤੇ ਦਿਆ, ਔਰ ਇਧਰ ਨਰਿੰਦਰ ਮੋਦੀ ਜੀ ਨੇ ਜਿਹੜਾ ਸਾਡਾ ਏਅਰਪੋਰਟ ਰਿਸ਼ੀ ਵਾਲਮੀਕੀ ਜੀ ਏਅਰਪੋਰਟ ਨਾਮ ਰੱਖਿਆ ਗਿਆ, ਸਾਨੂੰ ਅੱਜ ਬੜੀ ਖੁਸ਼ੀ ਆ ਪੂਰੇ ਹਿੰਦੁਸਤਾਨ ਦੇ ਵਿੱਚ, ਵਰਲਡ ਦੇ ਵਿੱਚ। ਤਾਂ ਅਸੀਂ ਉਹਨਾਂ ਦਾ ਬੜੇ ਦਿਲੋਂ ਧੰਨਵਾਦ, ਵਾਲਮੀਕ ਸਮਾਜ ਵੱਲੋਂ, ਐਸਸੀ ਬੀਸੀ ਸਮਾਜ ਵੱਲੋਂ, ਸਾਰੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਨਰਿੰਦਰ ਮੋਦੀ ਜੀ ਦਾ ਔਰ ਯੋਗੀ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਿਆ ਗਿਆ।
ਕੀ ਨਾਮ ਹੈ ਸਰ ਆਪਣਾ ਜੀ?
नमस्कार, मेरा नाम विकी दवे है। मैं फिल्म प्रोड्यूसर हूँ, एक्टर भी हूँ, बॉलीवुड से हूँ, बॉम्बे से आया हूँ। और मैं यहाँ वाल्मीकि महाराज का आज जो हुआ है, एयरपोर्ट बना है, बीजेपी सरकार ने बहुत अच्छा काम किया है और वो हर कास्ट को लेके चलते हैं, हर जात को लेके चलती है। और बहुत खुशी की बात है कि चलो अयोध्या के अंदर उन्होंने ये बहुत अच्छा काम किया है। और यहाँ भी हमारे हंसराज जी एक वाल्मीकि चौक बनाने वाले हैं और हम पहले से उनको शुभकामना दे रहे हैं, बधाई दे रहे हैं। बात है पंजाब की, पंजाब सरकार की, तो पंजाब सरकार वैसे तो सब सरकार अच्छी है, कोई बुरी नहीं है, लेकिन इन सरकार को जो छोटे लोग हैं, गरीब लोग हैं, उनके ऊपर ध्यान देना पड़ेगा। आजकल मैं सुन रहा हूँ हर जगह पे लूट मार, चोरी चकारी ज़्यादा हो रही है पंजाब में। जैसे पहले यूपी बिहार था वैसे हो रहा है, ये नहीं होना चाहिए। किसी बड़े बड़े लोगों को धमकी आ रही है, ये भी नहीं होना चाहिए। सरकार को उस पर ध्यान देना चाहिए। बाकी तो सब चल ही रहा है।
ਰਜਿੰਦਰ ਚਾਪੜ।
ਅਸੀਂ ਅੱਜ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਮੂਹਰੇ ਜਿਹੜੇ ਲੱਡੂ ਵੰਡ ਰਹੇ ਹਾਂ ਖੁਸ਼ੀ ਦੇ ਵਿੱਚ, ਉਹਦਾ ਬੇਸਿਕ ਕਾਰਨ ਇਹ ਹੈ ਕਿ ਬਾਬਾ ਸਾਹਿਬ ਨੇ 75 ਸਾਲ ਪਹਿਲਾਂ ਸੰਵਿਧਾਨ ਦੇ ਵਿੱਚ ਇਹ ਹੱਕ ਸਾਨੂੰ ਦੇ ਦਿੱਤੇ ਸੀ, ਪਰ ਇੱਥੋਂ ਦੀਆਂ ਮੌਜੂਦਾ ਸਰਕਾਰਾਂ ਜਿਹੜੀ ਵੀ ਸੈਂਟਰ ਦੇ ਵਿੱਚ ਆਈ ਜਾਂ ਸਟੇਟ ਦੇ ਵਿੱਚ ਆਈ ਹੈ, ਉਹ ਸੰਵਿਧਾਨ ਤੋਂ ਆਨਾਕਾਨੀ ਕਰਦੀ ਰਹੀ ਹੈ। ਚਾਹੇ ਸੈਂਟਰ ਦੀ ਸਰਕਾਰ ਹੋਵੇ, ਕਿੰਨਾ ਪੂਰੇ ਦੇਸ਼ ਦੇ ਵਿੱਚ ਰੌਲਾ ਪੈ ਰਿਹਾ ਕਿ ਸੰਵਿਧਾਨ ਨੂੰ ਬਦਲਣ ਦੀ ਗੱਲ ਕਰਦੇ ਆ। ਜਿੰਨਾ ਉਹ ਵਿਰੋਧ ਕਰਦੇ ਆ ਸੰਵਿਧਾਨ ਦਾ, ਉਨੇ ਹੀ ਲੋਕ ਵੱਧ ਇਕੱਠੇ ਹੁੰਦੇ ਆ। ਮੌਜੂਦਾ ਕੇਂਦਰ ਸਰਕਾਰ ਨੇ ਔਰ ਯੂਪੀ ਸਰਕਾਰ ਨੇ ਜੋ ਅਯੋਧਿਆ ਦੇ ਵਿੱਚ ਭਗਵਾਨ ਬਾਲਮੀਕੀ ਮਹਾਰਿਸ਼ੀ ਨਾਂ ਦੇ ਏਅਰਪੋਰਟ ਦਾ ਨਾਂ ਰੱਖਿਆ, ਉਹਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਸਾਰੇ ਦਲਿਤ ਸਮਾਜ ਨੂੰ, ਐਸਸੀ ਸਮਾਜ ਨੂੰ ਵਧਾਈ ਵੀ ਦਿੰਦੇ ਹਾਂ। ਔਰ ਇਹੋ ਜਿਹੇ ਉਪਰਾਲੇ ਜਿਹੜੇ ਸਮੇਂ-ਸਮੇਂ ਹੋਣੇ ਚਾਹੀਦੇ ਆ ਤਾਂ ਕਿ ਇਹਨਾਂ ਗਰੀਬ ਲੋਕਾਂ ਦਾ ਜਿਹੜਾ ਉਧਾਰ ਹੋ ਸਕੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।